ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Time Channel ਤੇ ਮੈਂ ਗੁਰਪ੍ਰੀਤ ਪੱਕਾ। ਅੱਜ ਫਰੀਦਕੋਟ ਵਿਖੇ ਭਾਰਤੀ ਕਮਿਊਨਿਸਟ ਪਾਰਟੀ ਅਤੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਫਰੀਦਕੋਟ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਸ਼ਹੀਦ ਮੋਲਕ ਸਿੰਘ ਭਵਨ ਤੋਂ ਸ਼ੁਰੂ ਹੋ ਕੇ ਬੱਸ ਸਟੈਂਡ, ਹੁੱਕੀ ਵਾਲਾ ਚੌਂਕ, ਘੰਟਾ ਘਰ ਤੇ ਮਿੰਨੀ ਸੈਕਟਰੀਏਟ ਵਿਖੇ ਜਾ ਕੇ ਸਮਾਪਤ ਹੋਇਆ। ਸਮਾਪਤੀ ਉਪਰੰਤ ਕੇਂਦਰ ਸਰਕਾਰ ਦਾ ਪੁਤਲਾ ਵੀ ਸਾੜਿਆ ਗਿਆ ਅਤੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਫਰੀਦਕੋਟ ਦੇ ਡੀਸੀ ਮੈਡਮ ਪੂਨਮਦੀਪ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਅਤੇ ਇਸ ਮੌਕੇ ਤੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਅਤੇ ਭਾਰਤੀ ਕਮਿਊਨਿਸਟ ਪਾਰਟੀ ਦੇ ਆਗੂਆਂ ਵੱਲੋਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਰਿਪੋਰਟ।
ਅੱਜ ਦੀ ਤਾਜ਼ਾ ਖਬਰ। ਲੈਣ ਬਣਾ ਕੇ ਲੈਣ।
ਮੁਰਦਾਬਾਦ ਐ ਨਹੀਂ ਕੋਈ ਯਾਰ, ਮੁਰਦਾਬਾਦ ਕਹਿੰਦੇ ਨਹੀਂ ਕੋਈ।
ਮੈਂ ਕਿਹਾ ਬੜਾ ਮੈਂ ਕਹਾਂ ਮੁਰਦਾਬਾਦ। ਬੰਦ ਆ, ਬਾਈਟ ਮੌਕੇ ਚਲਾਈਦਾ, ਬਾਈਟ ਮੌਕੇ ਚਲਾਈਦਾ।
ਇਹਦੇ ਤੋਂ ਪੁੱਛ ਲਈ ਯਾਰ ਕੀ ਇਹ- ਇਸ ਵਿਚਾਰ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਵੀ ਮੋਦੀ ਦੀ ਸਰਕਾਰ ਆ ਜਿਹੜੀ ਜਾਲੀ ਸਰਕਾਰ, ਇਹਦਾ ਕੋਈ ਫਾਇਦਾ ਨਹੀਂ ਸਰਕਾਰ ਦਾ, ਧੱਕਾ ਕਰਦਾ। ਇਹ ਨਾ ਹੀ ਆਵੇ ਪੰਜਾਬ ਵਿੱਚ।
ਚਲੋ।
ਚੱਲ ਤੂੰ ਗੱਡੀ ਮੋੜ ਯਾਰ, ਕਦੇ ਦਸ ਤੋਂ ਬਾਅਦ।
ਉੱਤੇ ਚੜਾ ਲਾਂ ਇਹਨਾਂ ਦੇ, ਹੁਣ ਲੰਘਦੇ ਆਣ ਤੇ ਫੇਰ ਹੀ ਗੱਡੀ ਮੋੜਾਂਗੇ। ਬੋਰਡ ਵੀ ਚੱਕ ਲੈ ਲਿਆ ਬੋਰਡ।
ਹਾਂਜੀ ਸਰ, ਜੋ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਇਸ ਦਾ ਮੁੱਖ ਮਕਸਦ ਕੀ ਹੈ?
ਭਾਰਤੀ ਕਮਿਊਨਿਸਟ ਪਾਰਟੀ ਦੀ ਕੌਮੀ ਸਕੱਤਰੇਤ ਨੇ ਅਠਾਰਾਂ, ਜਿਸ ਦਿਨ ਕੇਂਦਰ ਦੀ ਮੋਦੀ ਸਰਕਾਰ ਨੇ ਮਨਰੇਗਾ ਕਾਨੂੰਨ ਦਾ ਭੋਗ ਪਾ ਕੇ ਨਵਾਂ ਕਾਨੂੰਨ ਲਿਆਂਦਾ ਹੈ, ਉਸੇ ਦਿਨ ਹੀ ਭਾਰਤੀ ਕਮਿਊਨਿਸਟ ਪਾਰਟੀ ਦੀ ਕੌਮੀ ਸਕੱਤਰੇਤ ਵੱਲੋਂ ਪਾਰਟੀ ਦੇ ਸਾਰੇ ਵਰਕਰ ਜਿੰਨੇ ਵੀ ਹੈ, ਮਨਰੇਗਾ ਰੁਜ਼ਗਾਰ ਰੁਜ਼ਗਾਰ ਪ੍ਰਾਪਤ ਯੂਨੀਅਨ ਵਾਲੇ ਸਾਥੀ ਹੈ, ਲਾਭਪਾਤਰੀ ਹੈ ਜਿਹੜੇ ਮਨਰੇਗਾ ਦੇ, ਸਾਰਿਆਂ ਨੂੰ ਸੱਦਾ ਦਿੱਤਾ ਮਜ਼ਦੂਰ ਜਮਾਤ ਨੂੰ ਵੀ ਇਸ ਕਾਨੂੰਨ ਦਾ ਡਟ ਕੇ ਵਿਰੋਧ ਕਰੋ, ਸੜਕਾਂ ਤੇ ਆਓ ਤੇ ਸਰਕਾਰ ਦੇ ਕੰਨਾਂ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਓ ਵੀ ਮਨਰੇਗਾ ਕਾਨੂੰਨ ਜਿਹੜਾ ਹੈ, ਹੁਣ ਇਹ ਸਮਝਣ ਦੀ ਗੱਲ ਹੈ ਵੀ ਹੈ ਕੀ, ਹੋਇਆ ਕੀ ਹੈ।
ਵੀਹ ਸਾਲ ਪਹਿਲਾਂ ਸਰਦਾਰ ਮਨਮੋਹਨ ਸਿੰਘ ਦੀ ਅਗਵਾਈ ਵਾਲੀ ਯੂਪੀਏ ਵਨ ਸਰਕਾਰ ਵੇਲੇ ਇਹ ਕਾਨੂੰਨ ਆਇਆ ਸੀ ਤਾਂ ਕਿ ਜਿਹੜੇ ਹਾਸ਼ੀਏ ਤੇ ਪਹੁੰਚੇ ਲੋਕ ਹੈ, ਗਰੀਬ ਲੋਕ ਹੈ, ਉਹਨਾਂ ਦੀ ਰੋਟੀ ਚੱਲਦੀ ਰਹਿ ਜੇ। ਤਾਂ ਇਸ ਵੇਲੇ ਦੇਸ਼ ਵਿੱਚ ਕੋਈ ਚੌਦਾਂ ਪੰਦਰਾਂ ਕਰੋੜ ਪਰਿਵਾਰ ਪਲ ਰਹੇ ਸੀ ਇਸ ਸਕੀਮ ਦੇ ਨਾਲ ਪਿਛਲੇ ਵੀਹ ਸਾਲਾਂ ਤੋਂ। ਭਾਵੇਂ ਕਿ ਦਿਹਾੜੀ ਮੁਨਾਸਬ ਨਹੀਂ ਸੀ, ਇਸ ਵਕਤ ਪੰਜਾਬ 'ਚ ਸ਼ਾਇਦ ਤਿੰਨ ਸੌ ਅੜਤਾਲੀ ਰੁਪਏ ਮਿਲਦੇ ਹੈ ਤੇ ਕੰਮ ਜਿਹੜਾ ਹੈ ਸੌ ਦਿਨ ਦਾ ਸੀ, ਕਾਨੂੰਨ ਮੁਤਾਬਕ ਸੌ ਦਿਨ ਦਾ ਕੰਮ, ਪਰ ਔਸਤ ਪੰਜਾਹ ਜਾਂ ਪਚਵੰਜਾ ਦਿਨ ਹੀ ਕੰਮ ਮਿਲਦਾ ਸੀ। ਤਾਂ ਸਕੀਮ ਜਿਹੋ ਜਿਹੀ ਵੀ ਸੀ, ਕਾਨੂੰਨ ਸੀ, ਪਰ ਇਹਦੇ ਨਾਲ ਚੌਦਾਂ ਪੰਦਰਾਂ ਕਰੋੜ ਪਰਿਵਾਰ ਦੇਸ਼ ਦੇ ਪਲ ਰਹੇ ਸੀ। ਇਹਦੇ 'ਚ ਇਹਨਾਂ ਨੇ ਕੀ ਕੀਤਾ ਹੈ ਵੀ ਸੋਲਾਂ ਦਸੰਬਰ ਨੂੰ ਲੋਕ ਸਭਾ 'ਚ ਸੰਸਦ ਦਾ ਸਰਦ ਰੁੱਤ ਸੈਸ਼ਨ ਸੀ, ਚੌਦਾਂ ਕੇ ਪੰਦਰਾਂ ਦਿਨ ਵਰਕਿੰਗ ਡੇ ਸੀ ਇਸ ਸੰਸਦ ਦੇ, ਉਹਦੇ ਵਿੱਚ ਇਹਨਾਂ ਨੇ ਸੋਲਾਂ ਤਰੀਕ ਨੂੰ ਲਿਆਂਦਾ ਇਹ ਨਵਾਂ ਕਾਨੂੰਨ ਤੇ ਥੋੜ੍ਹੀ ਕੁ ਬਹਿਸ ਕਰਾ ਕੇ ਰੌਲੇ ਰੱਪੇ ਦੇ ਵਿੱਚ ਇਹ ਪਾਸ ਕਰਾਤਾ ਹੈ। ਸਾਰੀ ਵਿਰੋਧੀ ਧਿਰ, ਜਿੰਨੀ ਵਿਰੋਧੀ ਧਿਰ ਦੇ ਐਮਪੀ ਹੈ, ਉਹ ਜ਼ੋਰਦਾਰ ਮੰਗ ਕਰਦੇ ਰਹੇ ਵੀ ਐਂ ਨਾ ਕਰੋ, ਬਹੁ ਗਿਣਤੀ ਦੇ ਜ਼ੋਰ ਤੇ ਧੱਕਾ ਨਾ ਕਰੋ, ਇਹ ਜਿਹੜਾ ਨਵਾਂ ਕਾਨੂੰਨ ਲਿਆ ਰਹੇ ਆ ਇਹ ਸਥਾਈ ਸੰਸਦੀ ਕਮੇਟੀ ਦੇ ਹਵਾਲੇ ਕਰ ਦਿਓ, ਇਹਦੇ ਤੇ ਵਿਚਾਰ ਕਰੋ। ਇਹਦੇ ਤੇ ਗੰਭੀਰ ਸ਼ੰਕੇ ਵਿਰੋਧੀ ਧਿਰ ਨੂੰ ਵੀ ਤੇ ਦੇਸ਼ ਦੇ ਲੋਕਾਂ ਨੂੰ ਵੀ। ਉਹ ਕੀ ਹੈ ਵੀ ਪਹਿਲੀ ਸਕੀਮ ਦੇ ਵਿੱਚ ਸੈਂਟਰ ਦਾ ਹਿੱਸਾ ਸੀ ਨੱਬੇ ਪਰਸੈਂਟ, ਜਿੰਨਾ ਬਜਟ ਆਉਂਦਾ ਸੀ ਉਹ 'ਚ ਸੌ ਮਗਰ ਨੱਬੇ ਸੈਂਟਰ ਦਿੰਦਾ ਸੀ ਸੈਂਟਰ ਸਰਕਾਰ। ਹੁਣ ਇਹਨਾਂ ਨੇ ਆਪਦਾ ਹਿੱਸਾ ਘਟਾ ਕੇ ਸੌ ਤੋਂ ਸੱਠ ਕਰਤਾ, ਕਹਿੰਦੇ ਚਾਲੀ ਹਿੱਸਾ ਚਾਲੀ ਪਰਸੈਂਟ ਸੂਬੇ ਪਾਉਣਗੇ। ਹੁਣ ਸੂਬਿਆਂ ਦੇ ਹਾਲਾਤ ਆਪਾਂ ਨੂੰ ਪਤਾ ਹੈ, ਟੈਕਸਾਂ ਦਾ ਢਾਂਚਾ ਇਹੋ ਜਿਹਾ, ਸੂਬਿਆਂ ਦੇ ਪੱਲੇ ਹੀ ਕੁਛ ਨਹੀਂ। ਆ ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਲਾਜ਼ਮਾਂ ਦੇ ਹਜ਼ਾਰਾਂ ਕਰੋੜ ਰੁਪਏ ਦੱਬੀ ਬੈਠੀ ਹੈ, ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਪੰਜ ਖੜੀਆਂ ਨਹੀਂ ਦੇ ਰਹੀ। ਤਾਂ ਜਿਹੜਾ ਹੁਣ ਇਹਨਾਂ ਦਾ ਗੁਜ਼ਾਰਾ ਕਿਵੇਂ ਹੈ? ਆ ਬਿਜਲੀ ਮਹਿਕਮੇ ਦੀਆਂ ਬਠਿੰਡੇ ਤੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਥਰਮਲ ਕਲੋਨੀਆਂ, ਜਾਇਦਾਦਾਂ ਬੇਸ਼ਕੀਮਤੀ, ਉਹ ਵੇਚ ਕੇ ਸਰਕਾਰਾਂ ਡੰਗ ਟਪਾ ਰਹੀਆਂ। ਹੁਣ ਆਪਾਂ ਇਹ ਉਮੀਦ ਕਰ ਸਕਦੇ ਹਾਂ ਵੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਸੌ ਮਗਰ ਚਾਲੀ ਪਰਸੈਂਟ ਹਿੱਸਾ ਪਾ ਲੂਗੀ? ਨਹੀਂ ਪਾ ਸਕਦੀ। ਤਾਂ ਇੱਕ ਤਰ੍ਹਾਂ ਸਮਝ ਲਓ ਮੋਦੀ ਕੋਲੇ ਬਹਾਨਾ ਹੈ ਵੀ ਸਟੇਟਾਂ ਨੇ ਆਪਦਾ ਹਿੱਸਾ ਨਹੀਂ ਪਾਇਆ ਚਾਲੀ ਫੀਸਦੀ ਤੇ ਮੈਂ ਵੀ ਆਪਦਾ ਹਿੱਸਾ ਨਹੀਂ ਦਿੰਦਾ, ਤੇ ਸਮਝ ਲਓ ਮਨਰੇਗਾ ਦਾ ਭੋਗ ਪੈ ਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮਹਾਤਮਾ ਗਾਂਧੀ ਦੇ ਨਾਂ ਤੇ ਬਣਿਆ ਕਾਨੂੰਨ ਸੀ। ਮਹਾਤਮਾ ਗਾਂਧੀ ਦਾ ਇੱਕ ਵਾਰ ਦਾ ਕਤਲ ਨੱਥੂ ਰਾਮ ਗੋਡਸੇ ਨੇ ਉੱਨੀ ਸੌ ਅਠਤਾਲੀ 'ਚ ਕੀਤਾ, ਦੂਜੀ ਵਾਰੀ ਉਹਦਾ ਮਹਾਤਮਾ ਗਾਂਧੀ ਦਾ ਕਤਲ ਮੋਦੀ ਸਰਕਾਰ ਨੇ ਹੁਣ ਅਠਾਰਾਂ ਦਸੰਬਰ ਨੂੰ ਕਰਤਾ। ਸੋ ਅੱਜ ਭਾਰਤੀ ਕਮਿਊਨਿਸਟ ਪਾਰਟੀ ਦੇ ਸਾਡੇ ਸਾਰੇ ਜ਼ਿਲ੍ਹੇ ਤੋਂ ਆਏ ਨਰੇਗਾ ਵਰਕਰ, ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਜਥੇਬੰਦੀ ਹੈ, ਮੇਰੇ ਨਾਲ ਕਾਮਰੇਡ ਵੀਰ ਸਿੰਘ ਕੰਮਿਆਣਾ, ਕਾਮਰੇਡ ਗੋਰਾ ਪਿਪਲੀ ਜੀ ਤੇ ਹੋਰ ਸਾਥੀ ਜਿਹੜੇ ਸਾਥੀ ਬਲਕਾਰ ਸਿੰਘ ਸਹੋਤਾ ਜੀ, ਸਾਥੀ ਗੁਰਦੀਪ ਸਿੰਘ, ਇਹ ਸਾਰੇ ਸਾਥੀ ਅਸੀਂ ਅੱਜ ਮੁਜ਼ਾਹਰਾ ਕਰਨਾ ਹੈ ਤੇ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣਾ।
ਕੀ ਲੱਗਦਾ ਸਰ, ਜਿਹੜਾ ਇਹਨਾਂ ਨੇ ਨਰੇਗਾ ਦਾ ਨਾਮ ਬਦਲ ਕੇ ਜਿਹੜਾ ਜੀ ਆ ਜੀ ਰਾਮ ਜੀ ਰੱਖਿਆ, ਕੀ ਲੱਗਦਾ ਨਰੇਗਾ ਨੂੰ ਫਰਕ ਪਊਗਾ ਉਸ ਚੀਜ਼ ਦੇ ਨਾਲ?
ਜੀ ਰਾਮ ਜੀ, ਹਾਂਜੀ।
ਕੱਲਾ ਨਾਂ ਹੀ ਨਹੀਂ ਨਾ ਬਦਲਿਆ। ਇੱਕ ਤਾਂ ਨਾਂ ਤੋਂ ਇਹ ਸ਼ੋਅ ਹੁੰਦਾ ਵੀ ਦੇਸ਼ ਨੂੰ ਇਹ ਜੇ ਗਾਂਧੀ ਦਾ ਨਾਂ ਖਤਮ ਕਰਦੇ ਆ, ਗਾਂਧੀ ਇਹਨਾਂ ਤੋਂ ਕੀ ਲੈਂਦਾ ਸੀ? ਗਾਂਧੀ ਦਾ ਨਾਂ ਖਤਮ ਨਹੀਂ ਕੱਲਾ ਕਰ ਰਹੇ, ਇਹ ਦੇਸ਼ ਦਾ ਧਰਮ ਨਿਰਪੱਖ ਢਾਂਚਾ ਖਤਮ ਕਰ ਰਹੇ ਆ। ਭਰਾ ਨੂੰ ਭਰਾ ਨਾਲ ਲੜਾ ਰਹੇ ਆ, ਗਰੀਬ ਨੂੰ ਗਰੀਬ ਨਾਲ ਲੜਾਉਣਾ ਇਹਨਾਂ ਨੇ। ਸਾਡਾ ਗਰੀਬ ਮੁਸਲਮਾਨਾਂ ਨਾਲ ਜਾਂ ਗਰੀਬ ਈਸਾਈਆਂ ਨਾਲ ਸਾਡਾ ਕੀ ਰੌਲਾ ਹੈ? ਪਰ ਇਹ ਘੱਟ ਗਿਣਤੀਆਂ ਦੀ ਦੁਸ਼ਮਣ ਸਰਕਾਰ ਹੈ। ਮਹਾਤਮਾ ਗਾਂਧੀ ਨਾਲ ਰੌਲਾ ਹੀ ਕੀ ਹੈ ਵੀ ਉਹ ਦੇਸ਼ ਨੂੰ ਧਰਮ ਨਿਰਪੱਖ ਬਣਾਉਣਾ ਚਾਹੁੰਦਾ ਸੀ, ਡਾਕਟਰ ਭੀਮ ਰਾਓ ਅੰਬੇਦਕਰ ਤੇ ਸੰਵਿਧਾਨ ਤੇ ਮਹਾਤਮਾ ਗਾਂਧੀ। ਮਹਾਤਮਾ ਗਾਂਧੀ ਦੀ ਹਿੱਕ 'ਚ ਗੋਲੀਆਂ ਹੀ ਤਾਂ ਮਾਰੀਆਂ ਸੀ ਵੀ ਨੱਥੂ ਰਾਮ ਗੋਡਸੇ ਚਾਹੁੰਦਾ ਸੀ ਦੇਸ਼ ਨੂੰ ਹਿੰਦੂ ਦੇਸ਼ ਬਣਾਉਣਾ। ਇੱਕ ਗਾਂਧੀ ਦਾ ਨਾਂ ਹੀ ਇਕੱਲਾ ਰੌਲਾ ਨਹੀਂ, ਇਹ ਢਾਂਚਾ ਸਾਰਾ ਬਦਲਤਾ, ਹਿੱਸਾ ਹੀ ਬਦਲਤਾ, ਸਕੀਮ ਦਾ ਸਾਰਾ ਢਾਂਚਾ ਹੀ ਬਦਲਤਾ, ਇਕੱਲਾ ਨਾਂ ਹੀ ਨਹੀਂ ਬਦਲਿਆ।
ਹਾਂਜੀ ਗੋਰਾ ਜੀ, ਜਿਸ ਤਰ੍ਹਾਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਮੁੱਖ ਏਜੰਡਾ ਇਸ ਦਾ?
ਜਦੋਂ ਤੋਂ ਇਹ ਮੋਦੀ ਦੀ ਸਰਕਾਰ ਆਈ ਆ, ਉਦੋਂ ਤੋਂ ਹੀ ਲਗਾਤਾਰ ਤੀਜੀ ਵਾਰੀ ਸਰਕਾਰ ਆਈ ਹੈ। ਇਹ ਜਦੋਂ ਤੋਂ ਪਹਿਲੇ ਦਿਨ ਆਈ ਸੀ, ਉਸੇ ਦਿਨ ਇਹਦਾ ਇਹ ਸੀਗਾ ਕਿ ਕਾਂਗਰਸ ਦੀ ਸਮਾਰਕ ਨੂੰ ਅਸੀਂ ਯਾਦ ਰੱਖਾਂਗੇ। ਮਤਲਬ ਨਰੇਗਾ ਨੂੰ ਕਾਂਗਰਸ ਦੀ ਸਮਾਰਕ ਸਮਝਦੀ ਸੀ। ਇਸ ਕਰਕੇ ਸਮੇਂ-ਸਮੇਂ ਤੇ ਇਹਨਾਂ ਨੇ ਨਰੇਗਾ ਦਾ ਬਜਟ ਘਟਾਇਆ, ਨਰੇਗਾ ਦੇ ਕੰਮ ਘਟਾਏ ਤੇ ਨਰੇਗਾ ਚੋਂ ਲੇਬਰ ਨੂੰ ਬਾਹਰ ਕੀਤਾ। ਅਸੀਂ ਲਗਾਤਾਰ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਅਤੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਲੋਕਾਂ ਨੂੰ ਜਾਗਰੂਕ ਕਰਕੇ, ਲੋਕਾਂ ਨੂੰ ਚੇਤਨ ਕਰਕੇ, ਸਰਕਾਰਾਂ ਤੇ ਦਬਾਅ ਬਣਾ ਕੇ ਅਸੀਂ ਇਸ ਕੰਮ ਨੂੰ ਚਲਾਉਂਦੇ ਰਹੇ ਹਾਂ। ਪਰ ਹੁਣ ਫੇਰ ਮੋਦੀ ਨੇ ਬਹੁਤ ਵੱਡਾ ਹਮਲਾ ਕੀਤਾ, ਨਰੇਗਾ ਨੂੰ ਬਿਲਕੁਲ ਖਤਮ ਕਰਕੇ ਉਹਦੇ ਤੇ ਨਵਾਂ ਬਿੱਲ ਜਿਹਦਾ ਨਾਂ ਜੀ ਰਾਮ ਜੀ ਰੱਖਿਆ ਹੈ, ਇਹਨੂੰ ਇੱਕ ਸਕੀਮ ਦਾ ਰੂਪ ਦਿੱਤਾ ਹੈ। ਪਹਿਲਾਂ ਕਾਨੂੰਨ ਸੀ, ਕਾਨੂੰਨ ਦੇ ਮੁਤਾਬਕ ਵਰਕਰ ਕੰਮ ਮੰਗ ਸਕਦਾ ਹੈ, ਜੇਕਰ ਕੰਮ ਨਾ ਮੰਗੇ ਤਾਂ ਉਹਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਸੀ। ਪਰ ਇਹਦੇ ਵਿੱਚ ਇਹਨਾਂ ਨੇ ਜਿਹੜਾ ਬੇਰੁਜ਼ਗਾਰੀ ਭੱਤੇ ਨੂੰ ਵੀ ਕੀਤਾ, ਜਿਹੜੀ ਵੱਡੀ ਗੱਲ ਕੀਤੀ ਇਹਨਾਂ ਨੇ, ਮਿਨੀਮਮ ਵੇਜ ਨੂੰ ਖਤਮ ਕੀਤਾ ਇਹਨਾਂ ਨੇ। ਜਦੋਂ ਪਹਿਲਾਂ ਪਹਿਲਾਂ ਇਹ ਸੀ ਵੀ ਮਿਨੀਮਮ ਵੇਜ ਦੇ ਮੁਤਾਬਕ, ਸੂਬਿਆਂ ਦੀ ਮਿਨੀਮਮ ਵੇਜ ਦੇ ਮੁਤਾਬਕ ਇਹ ਦਿਹਾੜੀ ਵਧੂਗੀ, ਪਰ ਹੁਣ ਇਹਨਾਂ ਨੇ ਘੱਟੋ ਘੱਟ ਵੇਤਨ ਨੂੰ ਸ਼ਬਦ ਨੂੰ ਵਿੱਚੋਂ ਗਾਇਬ ਕਰਤਾ। ਦੂਜਾ ਵੱਡਾ ਕਾਰਨ ਇਹ ਆ ਕਿ ਨਰੇਗਾ ਦੀ ਜੋ ਨਰੇਗਾ ਸ਼ੁਰੂ ਹੋਈ ਆ, ਉਦੋਂ ਛੇ ਘੰਟੇ ਕੰਮ ਦਿਹਾੜੀ ਸੀ, ਪਰ ਹੌਲੀ ਹੌਲੀ ਇਹਨਾਂ ਨੇ ਇਹਨੂੰ ਅੱਠ ਘੰਟੇ ਕਰਤਾ, ਫਿਰ ਨੌ ਕੀਤਾ, ਹੁਣ ਬਾਰਾਂ ਘੰਟੇ ਦੀ ਵੀ ਤਜਵੀਜ਼ ਕਰਨ ਜਾ ਰਹੇ ਆ, ਜੋ ਕਿ ਬਹੁਤ ਵੱਡਾ ਵਰਕਰਾਂ ਤੇ ਹਮਲਾ ਹੈ, ਮਜ਼ਦੂਰਾਂ ਤੇ ਹਮਲਾ ਹੈ, ਕਿਰਤੀ ਲੋਕਾਂ ਤੇ ਹਮਲਾ ਹੈ, ਜਿਹਨੂੰ ਕਿ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਅਤੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰੀ ਦੇ ਵਰਕਰ ਬਰਦਾਸ਼ਤ ਨਹੀਂ ਕਰਨਗੇ।
ਜੇਕਰ ਇਸ ਦਾ ਮਸਲਾ ਹੱਲ ਨਹੀਂ ਹੁੰਦਾ ਤੇ ਇਸ ਤੋਂ ਅਗਲਾ ਸੰਘਰਸ਼ ਕੀ ਹੋਊਗਾ?
ਅਸੀਂ ਅੱਜ ਨਰੇਗਾ ਵਰਕਰਾਂ ਨੂੰ ਲੈ ਕੇ ਸੜਕਾਂ ਤੇ ਆ ਰਹੇ ਹਾਂ, ਮੋਦੀ ਦੇ ਪੁਤਲੇ ਫੂਕਾਂਗੇ। ਜੇਕਰ ਨਾ ਹੋਇਆ ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਸਟੇਟ ਲੈਵਲ ਦਾ, ਦੇਸ਼ ਲੈਵਲ ਦਾ ਵੱਡਾ ਸੰਘਰਸ਼ ਕਰਕੇ ਦਿੱਲੀ ਵੀ ਬੈਠ ਸਕਦੇ ਹਾਂ।